ਸੋ ਆਪਾਂ ਪਿਛਲੇ ਸੰਡੇ ਦੇਖਿਆ ਸੀਗਾ ਕਿ ਖੁਦਾ ਨੇ ਮਤਲਬ ਕਿਹਾ ਸੀਗਾ ਕਿ ਉਹਦੇ ਸਾਡੇ ਜੀਵਨ ਵਿੱਚ ਉਹ ਕੰਮ ਕਰਨ ਲਈ ਕਰਨੇ ਆ ਜਿਹੜੇ ਅੱਜ ਤੱਕ ਕਦੀ ਨਹੀਂ ਹੋਏ, ਠੀਕ ਹੈ ਨਾ? ਉਸ ਕੰਮਾਂ ਲਈ ਪਰਮੇਸ਼ਰ ਨੇ ਸਾਨੂੰ ਬੁਲਾਇਆ ਹੈਗਾ ਹੈ, ਠੀਕ ਹੈ ਨਾ? ਸੋ ਉਹ ਬਿਨਾਂ ਪ੍ਰਾਰਥਨਾ ਦੇ ਤੇ ਖੁਦਾ ਦੇ ਵਚਨ ਤੋਂ ਬਿਨਾਂ ਨਹੀਂ ਹੁੰਦੇ ਹੈਗੇ। ਸੋ ਇਸੇ ਤਰ੍ਹਾਂ ਪਰਮੇਸ਼ਰ ਜੀ ਉਹਨਾਂ ਨੂੰ ਉਸ ਵਾਅਦੇ ਵਾਲੇ ਦੇਸ਼ ਵਿੱਚ ਲੈ ਕੇ ਜਾਣਾ ਚਾਹੁੰਦਾ ਸੀ ਜਿੱਥੇ ਦੁੱਧ ਤੇ ਸ਼ਹਿਦ ਦੀਆਂ ਨਦੀਆਂ ਵਗਦੀਆਂ ਸੀਗੀਆਂ, ਠੀਕ ਹੈ? ਤੇ ਪਰਮੇਸ਼ਰ ਜੀ ਉਹਨਾਂ ਨੂੰ ਬਹੁਤ ਵੱਡੀ ਕੌਮ ਬਣਾਉਣ ਜਾ ਰਹੇ ਸੀਗੇ ਤੇ ਉਹਨਾਂ ਨੂੰ ਉਸ ਵਾਅਦੇ ਵਾਲੇ ਦੇਸ਼ ਵਿੱਚ, ਜਿਹਨੂੰ ਨਹੀਂ ਵੀ ਜਾਣਦੇ ਸੀਗੇ, ਲੈ ਕੇ ਜਾਣਾ ਚਾਹੁੰਦੇ ਸੀਗੇ। ਸੋ ਖੁਦਾ ਦੇ ਵਚਨ 'ਚ ਲਿਖਿਆ ਹੈ ਕਿ ਪਰਮੇਸ਼ਵਰ ਅੰਤ ਦੇ ਸਮੇਂ ਵਿੱਚ ਆਪਣੇ ਲੋਕਾਂ ਨੂੰ ਉਸ ਵਾਅਦੇ ਵਾਲਾ ਦੇਸ਼ ਜਿਹੜਾ ਹੈਗਾ ਹੈ, ਉਹ ਸਵਰਗ ਹੈ, ਠੀਕ ਹੈ ਨਾ, ਉੱਥੇ ਲੈ ਕੇ ਜਾਏਗਾ। ਤੇ ਪਰਮੇਸ਼ਰ ਦੀ ਯੋਜਨਾ ਕਿ ਇਨਸਾਨ ਨੂੰ ਹਮੇਸ਼ਾ ਦੀ ਜ਼ਿੰਦਗੀ ਲਈ ਤਿਆਰ ਕਰਨਾ, ਠੀਕ ਹੈ ਨਾ, ਉਹਨੂੰ ਤਿਆਰ ਕਰਨਾ। ਇਸੇ ਤਰ੍ਹਾਂ ਬਿਨਾਂ ਤਿਆਰੀ ਦੇ ਕੋਈ ਕੰਮ ਨਹੀਂ ਹੁੰਦੇ, ਉਹਨੂੰ ਤਿਆਰੀ ਹੋਣੀ ਪੈਂਦੀ ਹੈ। ਇਸੇ ਤਰ੍ਹਾਂ ਪਰਮੇਸ਼ਰ ਆਪਣੇ ਲੋਕਾਂ ਨੂੰ ਅੱਜ ਵੀ ਤਿਆਰ ਕਰ ਰਿਹਾ ਆ ਤਾਂ ਕਿ ਲੋਕ ਜਿਹੜੇ ਆ ਸਵਰਗ ਵਿੱਚ ਜਾ ਸਕਣ, ਠੀਕ ਹੈ ਨਾ, ਔਰ ਆਪਣੀਆਂ ਖੋਈਆਂ ਹੋਈਆਂ ਆਸ਼ਾ ਫਿਰ ਤੋਂ ਵਾਪਸ ਪ੍ਰਾਪਤ ਕਰ ਸਕਣ, ਨਾਸ਼ ਨਾ ਹੋਣ। ਸੋ ਇਸੇ ਲਈ ਖੁਦਾ ਦੇ ਵਚਨ 'ਚ ਲਿਖਿਆ ਹੈ ਯੂਹੰਨਾ ਦੀ 3 ਦੇ 16 'ਚ ਕਿ ਪਰਮੇਸ਼ਵਰ ਨੇ ਇਸ ਜਗਤ ਨਾਲ ਇੰਨਾ ਪਿਆਰ ਕੀਤਾ, ਉਸਨੇ ਆਪਣਾ ਇਕਲੌਤਾ ਪੁੱਤਰ ਪ੍ਰਭੂ ਯਿਸੂ ਮਸੀਹ ਦੇ ਦਿੱਤਾ, ਜਿਹੜਾ ਵੀ ਉੱਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ ਬਲਕਿ ਅਨੰਤ ਜੀਵਨ ਪ੍ਰਾਪਤ ਕਰੇ। ਕਿਸੇ ਵੀ ਕੌਮ ਦਾ ਕੋਈ ਨਾ ਕੋਈ ਵੀ ਵਿਅਕਤੀ ਚਾਹੇ ਕਿਉਂ ਨਾ ਹੋਵੇ, ਠੀਕ ਹੈ ਨਾ, ਹਰ ਇੱਕ ਵਿਅਕਤੀ ਨੂੰ ਪਰਮੇਸ਼ਰ ਨੇ ਯਿਸੂ ਮਸੀਹ ਦੇ ਵਿੱਚ ਬੁਲਾਇਆ ਤਾਂ ਕਿ ਉਹ ਸਿੱਧ ਤੇ ਸੰਪੂਰਨ ਹੋਵੇ ਤੇ ਉਸ ਹਮੇਸ਼ਾ ਦੀ ਜ਼ਿੰਦਗੀ ਨੂੰ ਪ੍ਰਾਪਤ ਕਰ ਸਕੇ, ਸਵਰਗ ਦੇ ਵਿੱਚ ਜਾ ਸਕੇ। ਤੇ ਇਸੇ ਲਈ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਸਵਰਗ ਨੂੰ ਜਾਣ ਵਾਲਾ ਰਸਤਾ ਮੈਂ ਹੀ ਹਾਂ, ਤੇ ਮੇਰੇ ਤੋਂ ਬਿਨਾਂ ਕੋਈ ਵੀ ਸਵਰਗ ਵਿੱਚ ਨਹੀਂ ਜਾ ਸਕਦਾ। ਸੋ ਪਰਮੇਸ਼ਰ ਨੇ, ਤੁਸੀਂ ਜਾਣਦੇ ਆ ਕਿ ਆਹ ਕ੍ਰਿਸਮਸ ਡੇ ਵਾਲੇ ਦਿਨ ਜਿਹੜਾ ਹੁਣ ਦਿਨ ਆਉਣਾ, ਤੇ ਸਾਡੇ ਲਈ ਆਪਣੇ ਪੁੱਤਰ ਯਿਸੂ ਮਸੀਹ ਨੂੰ ਭੇਜਿਆ ਤੇ ਇਸ ਸੰਸਾਰ ਵਿੱਚ ਆਏ। ਉਹਨਾਂ ਨੇ ਸਾਨੂੰ ਦੱਸਿਆ, ਸਾਡੀ ਮਦਦ ਕੀਤੀ, ਸਾਡੀ ਸਹਾਇਤਾ ਕੀਤੀ, ਪ੍ਰਾਰਥਨਾ ਕਰਨੀ ਸਿਖਾਈ, ਵਰਤ ਰੱਖਣੇ ਸਿਖਾਏ ਤੇ ਰੱਬ ਨੂੰ ਲੱਭਣਾ ਸਿਖਾਇਆ। ਤੇ ਉਹਨੇ ਦੱਸਿਆ ਕਿ ਧੰਨ ਹੈ ਉਹ ਜਿਹੜੇ ਦਇਆ ਕਰਦੇ ਹਨ ਤੇ ਦਇਆ ਕੀਤੀ ਜਾਵੇਗੀ। ਧੰਨ ਉਹ ਜਿਹੜੇ ਮੇਲ ਕਰਾਉਂਦੇ ਉਹਨਾਂ ਪਰਮੇਸ਼ਰ ਦੇ ਪੁੱਤਰ ਕਹਾਏ ਜਾਣਗੇ। ਧੰਨ ਉਹ ਜਿਹੜੇ ਮਾਫ ਕਰਦੇ ਆ, ਉਹਨਾਂ ਨੂੰ ਮਾਫ ਕੀਤਾ ਜਾਏਗਾ। ਧੰਨ ਉਹ ਜਿਹੜੇ ਇਸ ਵਕਤ ਸੋਗ ਕਰਦੇ ਹਨ। ਧੰਨ ਉਹ ਜਿਹੜੇ ਇਸ ਵਕਤ ਦੁਖੀ ਤੇ ਪਰੇਸ਼ਾਨ ਹਨ ਕਿ ਉਹ ਸ਼ਾਂਤ ਕੀਤੇ ਜਾਣਗੇ ਤੇ ਉਹ ਧਰਤੀ ਦੇ ਅਧਿਕਾਰੀ ਹੋਣਗੇ ਉਸ ਧਰਤੀ ਦੇ। ਸਾਰੇ ਬੋਲੋ ਹਾਲੇਲੂਇਆ। ਆਪਾਂ ਸਾਰਿਆਂ ਨੇ ਉਸ ਧਰਤੀ ਤੇ ਲੈਂਡ ਕਰਨਾ, ਉੱਥੇ ਆਪਾਂ ਜਾਣਾ ਆ। ਉਹਦੇ ਲਈ ਪ੍ਰਭੂ ਸਾਨੂੰ ਤਿਆਰ ਕਰ ਰਿਹਾ। ਇਸੇ ਤਰ੍ਹਾਂ ਹੀ ਪੁਰਾਣੇ ਨੇਮ ਵਿੱਚ ਪਰਮੇਸ਼ਵਰ ਕੀ ਕਰ ਰਿਹਾ ਸੀਗਾ? ਆਪਣੇ ਲੋਕਾਂ ਨੂੰ ਤਿਆਰ ਕਰ ਰਿਹਾ ਸੀਗਾ ਉਸ ਵਾਅਦੇ ਵਾਲੇ ਦੇਸ਼ ਵਿੱਚ ਜਾਣ ਦੇ ਲਈ। ਤਾਂ ਅਸੀਂ ਦੇਖਦੇ ਹਾਂ ਜਿਸ ਤਰ੍ਹਾਂ ਗਵਾਹੀ ਦਿੱਤੀ ਆ ਭੈਣ ਜੀ ਨੇ ਕਿ ਲਾਡੀ ਨੂੰ ਉਹਨਾਂ ਨੂੰ ਵੀ ਪਰਮੇਸ਼ਰ ਜੀ ਅੱਜ ਇਹਨਾਂ ਜੋ ਵੀ ਉਹਨਾਂ ਤੇ ਜਿਸ ਰਸਤੇ ਵਿੱਚ ਦੀ ਉਹ ਜਾ ਰਿਹਾ, ਸੰਘਰਸ਼ ਜਾ ਰਿਹਾ, ਇੱਕ ਤਿਆਰੀ ਤਿਆਰ ਕਰ ਰਿਹਾ ਵੀ ਇਹ ਘਬਰਾਉਣਾ ਨਹੀਂ, ਮੈਂ ਤੈਨੂੰ ਤਿਆਰ ਕਰ ਰਿਹਾ ਹਾਂ, ਮੈਂ ਤੈਨੂੰ ਪ੍ਰਾਰਥਨਾ ਦੇ ਦੁਆਰਾ ਇਸ ਯੋਗ ਬਣਾ ਜਾ ਰਿਹਾ ਹਾਂ ਕਿ ਮੈਂ ਤੁਹਾਨੂੰ ਇੱਕ ਵੱਡੀ ਕੌਮ ਬਣਾਵਾਂ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਤੇ ਆਪਾਂ ਖੁਦਾ ਨਾਲ ਪਿਆਰ ਕਰਨਾ ਆ। ਧੰਨ ਤੁਸੀਂ ਜੋ ਖੁਦਾ ਦੇ ਕੋਲ ਆਉਂਦੇ ਆ, ਖੁਦਾ ਮਦਦ ਕਰਨੇ ਵਾਲਾ ਪਰਮੇਸ਼ਰ ਹੈ। ਸੋ ਪਰਮੇਸ਼ਰ ਨੇ ਬਹੁਤ ਵੱਡੀ ਕਿਰਪਾ ਕੀਤੀ। ਤੁਸੀਂ ਜਾਣਦੇ ਆ ਕਿ ਖੁਦਾ ਨੂੰ ਇੱਕ ਐਸੇ ਵੀ ਵਿਅਕਤੀ ਦੀ ਲੋੜ ਸੀ ਕਿ ਜਿਹੜਾ ਆਤਮਾ ਦੇ ਨਾਲ ਆਰਾਧਨਾ ਤੇ ਪ੍ਰਾਰਥਨਾ ਕਰੇ। ਤੇ ਤੁਸੀਂ ਦੇਖਿਆ ਖੁਦਾ ਨੇ ਆਪਣੇ ਜਨ ਨੂੰ ਆਤਮਾ ਆਪਣੇ ਬਚਨ ਦੇ ਦੁਆਰਾ ਇਸੇ ਭੇਜਿਆ ਜੋ ਆਤਮਾ ਦੇ ਨਾਲ, ਸੱਚਾਈ ਨਾਲ, ਰੂਹ ਨਾਲ ਭਜਨ ਗਾ ਕੇ ਖੁਦਾ ਦੀ ਸੇਵਾ ਕਰ ਰਿਹਾ ਗੀਤਾਂ ਦੇ ਦੁਆਰਾ। ਤੇ ਖੁਦਾ ਨੇ ਉਹਨੂੰ ਅੱਜ ਹੋਰ ਵੀ ਮਸਹ ਕੀਤਾ ਆ ਇਹ ਗਿਫਟ ਦੇ ਨਾਲ, ਗੈਰ ਭਾਸ਼ਾ ਦੇ ਵਰਦਾਨਾਂ ਨਾਲ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਵੱਡੀ ਖੁਸ਼ੀ ਦੀ ਗੱਲ ਹੈ। ਸੋ ਇਸੇ ਤਰ੍ਹਾਂ ਪਰਮੇਸ਼ਰ ਸਾਡੀ ਮਦਦ ਔਰ ਸਹਾਇਤਾ ਕਰਨੇ ਵਾਲੇ ਪਰਮੇਸ਼ਰ ਹੈ, ਠੀਕ ਹੈ ਨਾ? ਸੋ ਉਹਨੇ ਕਿਹਾ, ਨਾ ਘਬਰਾਓ, ਕਿਸੇ ਗੱਲ ਦੀ ਚਿੰਤਾ ਨਾ ਕਰੋ, ਮੈਂ ਤੁਹਾਡੇ ਨਾਲ ਹੈਗਾ ਹਾਂ, ਠੀਕ ਹੈ ਨਾ? ਸੋ ਉਹਨੇ ਕਿਹਾ, ਮੈਂ ਜਗਤ ਦੇ ਅੰਤ ਤੱਕ ਤੁਹਾਡੇ ਨਾਲ ਹਾਂ, ਠੀਕ ਹੈ ਨਾ? ਇਨਸਾਨ ਇਨਸਾਨ ਦੇ ਨਾਲ ਥੋੜੇ ਜਿਹੇ ਸਮੇਂ ਰਹਿੰਦਾ, ਪਰ ਉਹ ਸਾਡੇ ਨਾਲ ਜਗਤ ਦੇ ਐਂਡ ਤੱਕ ਹੈਗਾ ਆ। ਤਾਂ ਫਿਰ ਸਾਨੂੰ ਆਪਣੇ ਨਾਲ ਸਵਰਗ ਵਿੱਚ ਲੈ ਕੇ ਜਾਏਗਾ ਪਰਮੇਸ਼ਵਰ। ਸੋ ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਪੁਰਾਣੀ ਵਿਵਸਥਾ 28 ਵਿੱਚ ਵੀ ਕਿਹਾ ਆ ਕਿ ਤੁਸੀਂ ਸਾਰੇ ਹੁਕਮਾਂ ਨੂੰ ਮੰਨ ਕੇ ਪੂਰਾ ਕਰੋ ਤਾਂ ਪਰਮੇਸ਼ਰ ਤੁਹਾਨੂੰ ਸਾਰੇ ਧਰਤੀ ਦੀਆਂ ਕੌਮਾਂ ਤੋਂ ਵੀ ਉੱਚਾ ਕਰੇਗਾ, ਉੱਚਾ ਕਰੇਗਾ ਔਰ ਵਧਾਏਗਾ, ਫਲਵੰਤ ਕਰੇਗਾ, ਠੀਕ ਹੈ ਨਾ? ਔਰ ਇਸੇ ਤਰ੍ਹਾਂ ਖੁਦਾ ਆਪਣੀ ਸੇਵਾ ਲਈ ਵੀ ਸਾਨੂੰ ਖੜੇ ਕਰੇਗਾ। ਸੋ ਤੁਸੀਂ ਆਪਣੇ ਭਵਿੱਖਬਾਣੀ ਦੇ ਦੁਆਰਾ ਅੱਜ ਸੁਣਿਆ ਕਿ ਪਰਮੇਸ਼ਰ ਇੱਕ ਵੱਡੀ ਕੌਮ ਨੂੰ ਤਿਆਰ ਕਰਨ ਜਾ ਰਿਹਾ ਇਸ ਚਰਚ ਦੇ ਵਿੱਚ ਨਾ, ਜਿੱਦਾਂ ਲਲਿਤ ਜਾਂ ਖੁਦਾ ਨੇ, ਪਵਿੱਤਰ ਆਤਮਾ ਨੇ ਭਵਿੱਖਬਾਣੀ ਕੀਤੀ ਹੈ ਕਿ ਖੁਦਾ ਸੰਗਤ ਨੂੰ ਆਉਣ ਵਾਲੇ ਦਿਨਾਂ 'ਚ ਬਹੁਤ ਵਧਾਏਗਾ, ਵਧਾਏਗਾ, ਖੁਦਾ ਮਦਦ ਕਰੇਗਾ, ਸਹਾਇਤਾ ਕਰੇਗਾ, ਠੀਕ ਹੈ ਨਾ? ਸੋ ਇਸੇ ਤਰ੍ਹਾਂ ਪਰਮੇਸ਼ਵਰ ਸਾਡੀ ਸਹਾਇਤਾ ਕਰਨਗੇ। ਤੇ ਆਪਣੇ ਵਚਨ ਵਿੱਚ ਉਹਨੇ ਦੱਸਿਆ ਕਿ ਉਹ ਸਾਡੀ ਮਦਦ ਕਰਨੇ ਵਾਲਾ ਪਰਮੇਸ਼ਰ ਆ। ਫਿਰ ਉਹਨੇ ਭੁੱਖਿਆਂ ਨੂੰ ਰੋਟੀ ਖਿਲਾਈ। 10,000 ਦੇ ਲਗਭਗ ਲੋਕ ਸੀਗੇ, ਉਹਨਾਂ ਨੂੰ ਥੋੜ੍ਹੀਆਂ ਰੋਟੀਆਂ ਤੋਂ ਪੇਟ ਭਰ ਕੇ ਬਹੁਤ ਸਾਰਾ ਭੋਜਨ ਦਿੱਤਾ ਖਾਣ ਨੂੰ, ਠੀਕ ਹੈ ਨਾ? ਔਰ ਕਰਜ਼ ਵੀ ਚੁਕਾਇਆ, ਕਰ ਵੀ ਚੁਕਾਇਆ। ਮਤਲਬ ਇੱਕ ਸੋਨੇ ਮੱਛੀ ਸੀਗੀ, ਉਹਨੂੰ ਕਿਹਾ ਉਹਦਾ ਮੂੰਹ ਖੋਲ੍ਹੀਂ, ਤਲਾਅ ਦੇ ਵਿੱਚੋਂ ਉਹਦੇ ਮੂੰਹ ਚੋਂ ਸੋਨੇ ਦਾ ਸਿੱਕਾ ਨਿਕਲੇਗਾ। ਉਹਨੇ ਕਿਹਾ ਆਪਣਾ ਤਾਂ ਮੇਰਾ ਦੋਨਾਂ ਦਾ ਕਰਜ਼ ਦੇ ਦੇਣਾ, ਕਰ ਜਿਹੜਾ ਸੀ, ਟੈਕਸ ਜਿਹੜਾ ਸੀ। ਸੋ ਦੇਖੋ, ਇਸੇ ਤਰ੍ਹਾਂ ਪਰਮੇਸ਼ਰ ਮਦਦ ਕਰਨੇ ਵਾਲੇ ਪਰਮੇਸ਼ਰ। ਤੁਹਾਨੂੰ ਪਤਾ ਨਹੀਂ ਲੱਗੇਗਾ ਕਿ ਖੁਦਾ ਜੇ ਸਾਨੂੰ ਪੈਸੇ ਦੇ ਤਾਂ ਪੈਸਾ ਕਿੱਧਰੋਂ ਆਏਗਾ, ਖੁਦਾ ਸਾਡੀ ਸਹਾਇਤਾ ਕਰੇਗਾ, ਆਪਣਾ ਹੱਥ ਭੇਜ ਕੇ ਸਾਡੀ ਕੀ ਕਰੇਗਾ? ਮਦਦ ਕਰੇਗਾ। ਤੇ ਆਹ ਜਿਹੜਾ ਨਵਾਂ ਸਾਲ ਹੈ, ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਹੈ, ਵੱਡੀਆਂ ਗਵਾਹੀਆਂ ਦਾ ਕਾਰਨ ਹੈ। ਠੀਕ ਹੈ ਨਾ? ਉਹ ਸਾਨੂੰ ਖੁਦਾ ਤਿਆਰ ਕਰ ਰਿਹਾ ਪ੍ਰਾਰਥਨਾ ਦੇ ਦੁਆਰਾ ਕਿ ਆਪਾਂ ਅੱਗੇ ਵਧਣਾ ਆ, ਵੱਧ ਤੋਂ ਵੱਧ ਹੋਰਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਬਾਰੇ ਦੱਸਣਾ ਆ ਤੇ ਵਿਸ਼ਵਾਸ ਦੇ ਨਾਲ ਆਉਣਾ ਆ ਔਰ ਖੁਦਾ ਦੇ ਸੁਸਮਾਚਾਰ ਦਾ ਕੀ ਕਰਨਾ ਹੈ? ਪ੍ਰਚਾਰ ਕਰਨਾ ਹੈ। ਸਾਰੇ ਬੋਲੋ ਹਾਲੇਲੂਇਆ। ਤੇ ਆਪਾਂ ਗੀਤ ਸੁਣਿਆ, ਤੋਬਾ ਤੋਬਾ ਦੇਖ ਨਹੀਂ ਸਕਦਾ ਕੋਈ ਤੇਰਾ ਜਲਾਲ, ਉਹਦਾ ਕੋਈ ਜਲਾਲ ਦੇਖ ਨਹੀਂ ਸਕਦਾ। ਸਾਰੇ ਬੋਲੋ। ਇਸੇ ਲਈ ਤਾਂ ਉਹਦੇ ਜਿਹੜੇ ਰਕਸ਼ਕ ਆ, ਉਹ ਕਰਦੇ ਆ, ਉਹਦੀ ਉਸਤਤ ਕਰਦੇ ਆ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਉਹ ਜਿਹੜੇ ਚਿੱਟੇ ਕੱਪੜਿਆਂ ਵਿੱਚ ਜਿਹੜੇ ਰੱਬ ਦੇ ਫਰਿਸ਼ਤੇ ਆ, ਉਹ ਜਾਣਦੇ ਆ ਕਿ ਖੁਦਾ ਕੌਣ ਹੈਗਾ ਆ। ਤਾਂ ਇਸੇ ਲਈ ਉਹਦੀ ਇਬਾਦਤ ਕਰਦੇ ਆ, ਉਸ ਦੀ ਮਹਿਮਾ ਕਰਦੇ ਆ। ਸਾਰੇ ਬੋਲੋ ਹਾਲੇਲੂਇਆ। ਕਿ ਉਹ ਮਹਾਨ ਹੈ, ਸਭ ਕੁਝ ਕਰਦਾ, ਜਲਾਲ ਨਹੀਂ ਕੋਈ ਦੇ ਸਕਦਾ, ਠੀਕ ਹੈ ਨਾ? ਤੇ ਇਸੇ ਤਰ੍ਹਾਂ ਮੂਸਾ ਖੁਦਾ ਦੇ ਨਾਲ ਮਿਲਣ ਗਿਆ ਸੀਗਾ, 40 ਦਿਨ 40 ਰਾਤਾਂ ਉਹਨਾਂ ਗੱਲਾਂ ਕੀਤੀਆਂ ਸੀਗੀਆਂ ਤੇ ਲੋਕਾਂ ਨੂੰ ਉਹਦਾ ਚਿਹਰਾ ਹੀ ਨਜ਼ਰ ਆ ਰਿਹਾ ਸੀ, ਉਹਦਾ ਜਲਾਲ ਇੰਨਾ ਸੀਗਾ। ਤੇ ਲੋਕ ਕਹਿੰਦੇ ਸੀਗੇ, ਆਪਣੇ ਮੂੰਹ ਦੇ ਉੱਤੇ ਕੱਪੜਾ ਰੱਖ ਲਾ ਤਾਂ ਕਿ ਜਿਹੜੀ ਅਸੀਂ ਤੇਰਾ ਚਿਹਰਾ ਨਹੀਂ ਦੇਖ ਰਹੇ ਹੈਗੇ। ਤਾਂ ਉਹ ਪਰਮੇਸ਼ਵਰ ਜਿਹੜਾ ਆ, ਉਹ ਫਿਰ ਕਿੱਡਾ ਮਹਾਨ ਹੋਏਗਾ, ਠੀਕ ਹੈ ਨਾ? ਉਹਦਾ ਸੂਰਜ ਹੀ ਬਣਾਇਆ ਹੋਇਆ ਇੰਨੀ ਰੋਸ਼ਨੀ ਦਿੰਦਾ ਆ, ਤਾਂ ਅਸੀਂ ਸੂਰਜ ਨੂੰ ਨਹੀਂ ਦੇਖ ਸਕਦੇ, ਤਾਂ ਉਹਨੂੰ ਬਣਾਉਣ ਵਾਲੇ ਦੇ ਅੰਦਰ ਕਿੰਨੀ ਸ਼ਕਤੀ ਤੇ ਪਾਵਰ ਹੋਵੇਗੀ। ਸਾਰੇ ਬੋਲੋ ਹਾਲੇਲੂਇਆ। ਆਪਣੀ ਸਾਰੀ ਸ਼ਾਨੋ ਸ਼ੌਕਤ ਨੂੰ ਛੱਡ ਕੇ ਸਾਡੇ ਲਈ ਉਹ ਆਮ ਸਾਡੇ ਵਰਗਾ ਇਨਸਾਨ ਬਣ ਗਿਆ, ਸਾਡੇ ਵਰਗਾ। ਉਹਦਾ ਨਾਮ ਯਿਸੂ ਹੈ। ਬੋਲੋ ਹਾਲੇਲੂਇਆ। ਤੇ ਸਾਡੇ ਬਦਲੇ ਉਹਨੇ ਆਪਣੀ ਜਾਨ ਦਿੱਤੀ, ਸਾਡੇ ਦੁੱਖਾਂ ਨੂੰ ਚੁੱਕ ਲਿਆ ਤੇ ਉਹਨੇ ਕਿਹਾ, ਮੈਂ ਤੁਹਾਡੇ ਨਾਲ ਜਗਤ ਦੇ ਅੰਤ ਤੱਕ ਤੁਹਾਡੇ ਨਾਲ ਹਾਂ। ਠੀਕ ਹੈ ਨਾ? ਤੁਸੀਂ ਕਹੋ ਸੁਭ ਸਮਾਚਾਰ ਦਾ ਪ੍ਰਚਾਰ ਕਰੋ। ਅੱਜ ਉਹਨੇ ਕਿਹਾ, ਮੈਂ ਤੈਨੂੰ ਕੁਝ ਐਸੇ ਵੀ ਲੋਕਾਂ ਕੋਲੋਂ ਭੇਜਾਂਗਾ, ਠੀਕ ਹੈ ਨਾ, ਪਰ ਤੁਸੀਂ ਹਿੰਮਤ ਨਾ ਹਾਰੋਗੇ, ਠੀਕ ਹੈ ਨਾ? ਤੁਸੀਂ ਉਹਨਾਂ ਦਾ ਸਿਰ ਕੁਚਲੋਗੇ, ਸੱਪਾਂ, ਠੂੰਹਾਂ, ਨਾਗਾਂ, ਬਿੱਛੂਆਂ ਦਾ, ਠੀਕ ਹੈ ਨਾ? ਉਹਨਾਂ ਦਾ ਕੋਈ ਤੁਹਾਡੇ ਤੇ ਅਸਰ ਨਹੀਂ ਹੋਵੇਗਾ। ਮੇਰੇ ਤੇ ਵਿਸ਼ਵਾਸ ਕਰਨੇ ਵਾਲੇ ਗੈਰ ਭਾਸ਼ਾ 'ਚ ਪ੍ਰਾਰਥਨਾ ਕਰਨਗੇ। ਬੋਲੋ ਹਾਲੇਲੂਇਆ। ਠੀਕ ਆ? ਪ੍ਰਭੂ ਦੇ ਤੇ ਵਿਸ਼ਵਾਸ ਕਰਕੇ ਲਲਿਤ ਨੇ ਆਪਣੀ ਸੇਵਾ ਨੂੰ ਸ਼ੁਰੂ ਕੀਤਾ ਔਰ ਆਇਆ ਔਰ ਇਹ ਗੈਰ ਭਾਸ਼ਾ ਦਾ ਵਿੱਚ ਖੁਦਾ ਨੇ ਗੱਲ ਮੇਰੇ ਤੇ ਵਿਸ਼ਵਾਸ ਕਰਨ ਵਾਲੇ ਗੈਰ ਭਾਸ਼ਾ ਬੋਲਣਗੇ, ਪ੍ਰਭੂ ਨੇ ਕਿਹਾ। ਉਹ ਸੱਪਾਂ ਨੂੰ ਚੁੱਕ ਲੈਣਗੇ ਤਾਂ ਉਹਨਾਂ ਦਾ ਕੁਛ ਨਹੀਂ ਵਿਛੜੇਗਾ, ਬਿਮਾਰਾਂ ਦੇ ਹੱਥ ਰੱਖਣਗੇ, ਉਹ ਚੰਗੇ ਹੋ ਜਾਣਗੇ। ਠੀਕ ਹੈ ਨਾ? ਇਸੇ ਤਰ੍ਹਾਂ ਖੁਦਾ ਕੀ ਮਦਦ ਕਰਨੇ ਵਾਲਾ ਪਰਮੇਸ਼ਰ ਹੈ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਔਰ ਅਸੀਂ ਦੇਖਦੇ ਹਾਂ ਕਿ ਖੁਦਾ ਮਦਦ ਕਰਨੇ ਵਾਲਾ ਪਰਮੇਸ਼ਰ। ਬੋਲੋ ਹਾਲੇਲੂਇਆ। ਤੇ ਇਸੇ ਤਰ੍ਹਾਂ ਜੋ ਆਪਣੇ ਚਰਚ ਵਿੱਚ ਮੁਨੀ ਰਾਜ ਹੁੰਦਾ, ਉਹਨੇ ਦੱਸਿਆ ਕਿ ਪਰਮੇਸ਼ਰ ਨੇ ਸੁਪਨੇ ਦੇ ਵਿੱਚ ਦਰਸ਼ਨ ਦਿੱਤਾ ਚਿੱਟੇ ਕੱਪੜਿਆਂ ਦੇ ਵਿੱਚ, ਉਹਨੂੰ ਬਾਈਬਲ ਦਿੱਤੀ
ਕਿਆ ਬਾਤ।
ਕਿ ਇਹਨੂੰ ਪੜ੍ਹਿਆ ਕਰ। ਉਹਨੇ ਮੈਨੂੰ ਦੱਸਿਆ ਸੀਗਾ ਕਿ ਮੈਨੂੰ ਪ੍ਰਕਾਸ਼ ਹੋਇਆ ਕਿ ਪ੍ਰਭੂ ਨੇ ਉਹਨੂੰ ਦਰਸ਼ਨ ਦਿੱਤਾ ਔਰ ਉਹਨੂੰ ਚਿੱਟੇ ਕੱਪੜੇ, ਉਹਨੇ ਉਹਨੂੰ ਬਾਈਬਲ ਦਿੱਤੀ ਕਿ ਇਹਨੇ ਵਚਨ ਨੂੰ ਪੜ੍ਹਿਆ ਕਰ, ਉਹਦੇ ਵਚਨ।